ਜੀ ਮਿੱਤਰੋ ਕਿਵੇਂ ਫਿਰ ਜਿੱਦਾਂ ਇਹ ਤੁਸੀਂ ਮੈਨੂੰ ਤਾਂ ਜਾਣਦੀ ਹੋ। ਤੇ ਯਾਰ ਆ ਹੁਣੇ ਆਪਣੇ ਨਾਲ ਦੇ ਮੁੰਡਿਆਂ ਦਾ ਫੋਨ ਆਇਆ ਸੀ। ਕਹਿੰਦੇ ਯਾਰ ਸਾਡੇ ਮੋਟਰਸਾਈਕਲ ਦਾ ਟਾਇਰ ਪਾਟ ਗਿਆ ਉਹਨਾਂ ਦੇ ਮੋਟਰਸਾਈਕਲ ਦਾ। ਚੱਲ ਹੈ ਤਾਂ ਦੁੱਖ ਦੀ ਗੱਲ ਆ। ਤੇ ਆਪਾਂ ਨੂੰ ਉਹਨਾਂ ਨੇ ਫੋਨ ਕੀਤਾ, ਆਪਾਂ ਜਾਣ ਲੱਗੇ ਹੁਣ ਉਹਨਾਂ ਦੇ ਕੋਲ। ਕੱਢਦੇ ਆ ਆਪਣਾ ਮੋਟਰਸਾਈਕਲ। ਹਜੇ ਤਾਂ ਯਾਰ ਨੂੰ ਨਹੀਂ ਨਹਾਤੇ ਵੀ ਨਹੀਂ ਸੀ। ਮੋਟਰਸਾਈਕਲ ਕੱਢ ਕੇ ਜਾਂਦੇ ਆ ਆਪਾਂ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਇੱਥੇ ਆਪਣੇ ਯਾਰਾਂ ਮਿੱਤਰਾਂ ਕੋਲ। ਆਹ ਦੇਖ ਲਓ, ਇਦਾਂ ਦਾ ਯਾਰ ਨਾ ਹੋਵੇ ਯਾਰ ਕੋਈ ਵੀ। ਆਪਦੇ ਦੋਸਤ ਮਿੱਤਰ ਨੂੰ ਐਵੇਂ ਛੱਡ ਕੇ ਆ ਗਿਆ। ਬਈ ਤੂੰ ਇੱਥੇ ਇਕੱਲਾ ਹੀ ਕਰਦਾ। ਮੁੰਡੇ ਦਾ ਮੋਟਰਸਾਈਕਲ ਪੈਂਚਰ ਹੋ ਗਿਆ, ਪਟਾਕਾ ਪੈ ਗਿਆ।
ਯਾਰ ਮੈਂ ਇਹਨੂੰ ਬਿਠਾ ਕੇ ਲਿਆਈ ਸੀਗਾ ਯਾਰ ਮੈਂ ਹੌਲੀ ਹੌਲੀ ਜਾਣਾ ਜਦ ਤੱਕ ਉਹਨੂੰ ਬਿਠਾ ਕੇ ਲੈ ਗਿਆ।
ਹੋਰ ਬਈ ਕਿਵੇਂ ਆ? ਪੱਗ ਵਾਲੀ ਵੀ ਸੋਹਣੀ ਲੱਗਦੀ ਆ ਬਾਈ। ਯਾਰ ਹੌਲੀ ਹੌਲੀ ਕਿਉਂ ਜਾਂਦਾ ਤੂੰ ਆਪਦੇ ਯਾਰ ਨੂੰ ਛੱਡਿਆ ਜਾ ਯਾਰ।
ਉਹ ਫਿਰ ਦੋ ਜਣੇ ਬਹਿ ਨਹੀਂ ਸਕਦੇ ਸੀ, ਤੂੰ ਆਖਿਆ ਵੀ ਲਵੀ ਆ ਗਿਆ ਮੈਂ।
ਓਹੋ ਚੱਲ ਕੋਈ ਨਾ ਮਿੱਤਰੋ, ਆਪਾਂ ਇਹਦਾ ਯਾਰ ਦਿਖਾਉਂਦੇ ਆ ਕਿੱਥੇ ਗਿਆ ਉਹ ਛੱਡਿਆ ਯਾਰ।
ਫਿਰ ਪਿੱਛੇ
ਇਦਾਂ ਦੇ ਯਾਰ ਨਾ ਹੋਣ ਜਿਹੜੇ ਬੰਦੇ ਛੱਡਿਆ ਹੁਣ ਰਾਹ 'ਚ।
ਛੱਡ ਕੇ ਆਉਣਾ ਪੈ ਗਿਆ।
ਕਾਸ ਤਾਂ ਤੁਹਾਨੂੰ ਦਿਖਾਤਾ ਕਿੰਨੀ ਦੂਰ ਛੱਡ ਕੇ ਗਿਆ ਸੀ ਉਹ। ਉਹਦੇ ਯਾਰ ਦੇਖੋ ਨਵੇਂ ਨਵੇਂ ਕੱਪੜੇ ਪਾ ਕੇ ਯਾਰ ਉੱਥੇ ਹੀ ਖੜਾ। ਹੋਰ ਬ- ਹੋਰ ਬਾਈ ਕਿਵੇਂ ਆ?
ਯਾਰ ਮਾੜੀ ਕਰਕੇ ਗਿਆ ਯਾਰ ਬਾਈ। ਮਾੜੀ ਕਰਕੇ ਗਿਆ ਯਾਰ ਉਹ ਪਤਾ ਹਾਂ ਉਹ ਵੀ
ਯਾਰ ਇਦਾਂ ਇਦਾਂ ਵੀ ਨਹੀਂ ਕਰਨਾ ਚਾਹੀਦਾ ਕਿ ਆਪਦੇ ਯਾਰ ਛੱਡ ਜਾਓ ਯਾਰ ਚੱਲ ਆਪਾਂ ਇਹਨੂੰ ਲੈ ਕੇ ਚੱਲਦੇ ਆ ਉਹਦੇ ਮੁੰਡੇ ਕੋਲ ਜਿਹੜਾ ਛੱਡ ਗਿਆ ਹੁਣ ਹਾਂ, ਚੱਲ ਕੋਈ ਨਾ, ਆਪਾਂ ਉਹਦੇ ਮੁੰਡੇ ਕੋਲ ਜਾ ਕੇ ਗਾਲਾਂ ਗੂਲਾਂ ਕੱਢਦੇ ਆ ਉਹਨੂੰ।
ਓ ਯਾਰ ਫੁੱਦੂ ਗੱਲ ਕਰਕੇ ਗਿਆ ਬਾਈ ਉਹ ਯਾਰ।
ਤੇ ਆਹ ਦੇਖ ਲਓ ਤੁਸੀਂ, ਆਹ ਛੱਡ ਕੇ ਆ ਗਿਆ ਸੀ, ਅਸੀਂ ਇਹਨੂੰ ਫੜ ਲਿਆ। ਆ ਵੀ ਤੂੰ ਆਪਦੇ ਯਾਰ ਨੂੰ ਛੱਡਿਆ ਆ ਪਿੱਛੇ ਹੈ ਬਾਈ?
ਮੈਂ ਤਾਂ ਆਪ ਮੈਂ ਤਾਂ ਆਪ ਪਿੱਛੇ ਨੂੰ ਬਹਿ ਕੇ ਚਲਾਉਣਾ ਮੈਂ ਯਾਰ ਨੂੰ ਛੱਡਿਆ ਹੋਇਆ
ਯਾਰ ਐਵੇਂ ਧੋਖਾ ਨਹੀਂ ਕਰਨਾ ਯਾਰ, 2 ਮਿੰਟ ਰੁਕ ਜਾਣਾ ਚਾਹੀਦਾ।
ਤਾਂ ਮੈਡਮ ਨੂੰ ਪਾਉਣ ਨੂੰ ਬਣਾਈ ਆ, ਮੇਰੇ ਗਲੀ ਝਾਕਦਾ ਕਹਿੰਦਾ ਇਹ ਵੀ ਲੱਗ ਗਿਆ। ਉਹ ਮੈਂ ਕਿਹਾ ਉਹਨਾਂ ਨੂੰ ਯਕੀਨ ਆ ਜਾਊਗਾ, ਮਾੜਾ ਜਿਹਾ ਹੌਲੀ ਹੋਈ ਆ ਚੰਗਾ ਟਕਾ ਜੇ ਨਾਲ ਹੀ ਓਏ ਚੱਲ ਚੱਲੀਏ ਆਪਾਂ ਲਈਏ ਚੱਲ ਕੇ ਲਵੀ ਮਾੜਾ ਜਿਹਾ ਫੋਨ ਚੱਕ ਲਈ ਚੰਗਾ, ਤੈਨੂੰ ਮੈਂ ਹੀ ਲਾਉਂਗਾ ਹੁਣ ਜੇ ਗਿਆ ਤਾਂ ਤਾਂ ਟਾਇਰ ਟੂਬ ਹੁਣ ਵੀ ਮੈਂ ਹੀ ਲਾਏ ਤੈਨੂੰ ਵੀ ਸਿੱਧਾ ਲੰਘ ਜੀ
ਤੂੰ ਬਾਈ ਦੂਮ ਦੂਮ ਹੀ ਲੱਗਦਾ ਯਾਰ। ਬਰਨ- ਬਰਨਾਲਾ। ਬਰਨਾਲਾ ਚੌਂਕ ਆ ਜੀ ਬਾਈ, ਬਰਨਾਲਾ ਚੌਂਕ। ਹਾਂ ਉੱਥੇ ਹੀ ਮਿਲਣਾ।
ਫੋਨ ਕਰਕੇ ਦੱਸੂ ਜਿੱਥੋਂ ਵੀ ਟਾਇਰ ਮਿਲ ਗਿਆ ਵਧੀਆ ਜਾਂ ਆਪਾਂ ਉੱਥੇ ਹੀ ਪਵਾ ਲੈਣਾ ਗਾ
ਚਲੋ ਮਿੱਤਰੋ, ਹੁਣ ਆਪਾਂ ਨਾ ਨਵਾਂ ਟਾਇਰ ਲੈ ਕੇ ਆਉਣਾ ਵਾ। ਨਵਾਂ ਟਾਇਰ ਦੇਖਦੇ ਆ ਆਪਾਂ, ਭਾਲ ਕਰਦੇ ਆ ਜਦ ਤੱਕ ਉਹ ਆਉਂਦਾ ਪਿੱਛੇ। ਚਲੋ ਮਿਲਦੇ ਆ ਆਪਾਂ ਰਾਏਕੋਟ ਜਾ ਕੇ
ਬਾਈ ਬਹੁਤ ਮਾੜੀ ਹੋਈ ਯਾਰ। ਬਾਈ ਤਿਆਰ ਤੂਰ ਹੋਇਆ ਹੋਇਆ ਸੀ ਯਾਰ ਪੂਰਾ ਫੁੱਲ ਅੱਜ।
ਬਾੜੀ ਦਾ ਹੁੰਦੀ ਆ ਰਹਿੰਦੇ ਬਈ ਆਹ ਦੇਖ ਲਓ, ਇਹਨਾਂ ਸਾਹਮਣੇ ਹਜੇ ਤਾਂ ਮੈਂ ਨਹਾਤਾ ਵੀ ਹੈ ਨਹੀਂਗਾ, ਹੋਰ ਹੀ ਲੱਗਦਾ ਹੂੰ ਬਲੌਗ 'ਚ ਵੀ
ਬਾਈ ਇਹ ਯਾਰ ਉੱਠ ਕੇ ਆਇਆ ਬਹੁਤ ਇਹਦਾ ਧੰਨਵਾਦ ਯਾਰ।
ਬਸ ਯਾਰ ਇਦਾਂ ਦੇ ਯਾਰ ਕਿੱਥੇ ਮਿਲਣੇ ਆਗੇ, ਨਹੀਂ ਮਿਲਣੇ। ਤਾਂ ਤੁਹਾਨੂੰ ਫਿਰ ਪਤਾ ਹੀ ਆ, ਜਿਹੜਾ ਬੰਦਾ ਯਾਰ ਮਾਰ ਕਰਦਾ ਹੁੰਦਾ ਹੈ ਨਾ, ਉਹਨੂੰ ਮੁੜ ਕੇ ਫਿਰ ਯਾਰਾਂ ਕੋਲ ਹੀ ਆਉਣਾ ਪੈ ਜਾਂਦਾ। ਆਓ ਆ ਗਿਆ ਹੁਣ ਮੂੰਹ ਚੱਕ ਕੇ ਕਾਹ ਨੂੰ ਆ ਗਿਆ ਇੱਧਰ ਨੂੰ, ਦੱਸ ਦੱਸ।
ਕੇ ਗਿਆ ਸੀ ਇਹ ਤੈਨੂੰ ਛੱਡ ਕੇ ਗਿਆ ਸੀਗਾ।
ਛੱਡ ਕੇ ਗਿਆ ਸੀ, ਹੁਣ ਉੱਥੇ ਹੀ ਆ ਗਿਆ। ਔਖੇ ਟਾਈਮ ਬਈ ਯਾਰ ਹੀ ਖੜਦੇ ਹੁੰਦੇ ਆ। ਠੀਕ ਆ, ਟਾਇਰ ਪਾਉਣਾ ਪਵਾ ਦਈਏ ਟਾਇਰ, ਦੱਸ ਪਵਾ ਦਈਏ। ਮਿੱਤਰੋ, ਇਹਨਾਂ ਨੂੰ ਵੱਡੀ ਦੁਕਾਨ ਚ ਲਿਆਇਆ, ਸਨੈਪਾਂ ਹੀ ਪਾਈ ਜਾਂਦੇ ਆ।
ਓਏ ਮੈਂ ਕਿੱਥੇ ਪਾਈ, ਇਹਨੇ ਪਾਈ ਹੈਗੀ ਇਹਨੇ ਪਾਈ ਆ, ਮੈਂ ਕਿੱਥੇ।
ਆ ਗਏ ਬਾਈ ਟਾਇਰ ਬਦਲ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਯਾਰ ਅਮੀਰ ਬਾਹਲਾ ਮੈਂ ਯਾਰ, ਹੁਣ ਮੈਂ ਕੀ ਕਰਾਂ ਯਾਰ। ਖੁਸ਼ ਹੋ ਬਾਈ? ਆਹ ਦੇਖ ਲਓ ਬਾਈ ਯਾਰ, ਇੱਕ ਤਾਂ ਇਹਨਾਂ ਦਾ ਟਾਇਰ ਪਵਾ ਕੇ ਦੇ ਉੱਤੋਂ ਖੁਸ਼ ਵੀ ਹੈ ਨਹੀਂ।
ਬਾਈ ਇਹ ਅੰਦਰ ਅੰਦਰ ਪੂਰਾ ਖੁਸ਼ ਆ, ਦੇਖਿਓ ਕਿਵੇਂ ਹੱਸਦਾ ਸੀਗਾ। ਆਹ ਦੇਖ ਲਓ। ਮਿੱਤਰੋ ਆਪਾਂ ਇਹਨਾਂ ਦਾ ਬਿੱਲ ਕਟਾ ਦਿੱਤਾ ਤੁਸੀਂ ਦੇਖ ਸਕਦੇ ਹੋ। ਤੇ ਆ ਲਓ ਇਹਨੂੰ ਇਹਨੂੰ ਸਾਂਭ ਕੇ ਰੱਖ ਲਓ ਕੀਰਤ। ਇਹਨੂੰ ਸਾਂਭ ਕੇ ਰੱਖ ਲਓ ਫਿਰ ਅੱਗੇ ਤੋਂ ਜੇ ਕਦੇ ਵੀ ਬਦਲਾਉਣਾ ਪੈ ਗਿਆ ਨਾ। ਮੈਨੂੰ ਫੋਨ ਕਰ ਦਿਓ ਬਸ। ਚਲੋ ਚੰਗਾ ਮਿੱਤਰੋ ਫਿਰ ਮਿਲਦੇ ਆਪਾਂ ਨੈਕਸਟ ਬਲੌਗ 'ਚ। ਕਦੇ ਹੋਰ ਜ਼ਰੂਰਤਮੰਦ ਦੀ ਸਹਾਇਤਾ ਕਰਦੇ ਤੇ ਦਿਖਾਊਂਗਾ ਤੁਹਾਨੂੰ ਮੈਂ। ਚੰਗਾ ਵੀ।